ਤੁਸੀਂ ਕੀ ਕਰੋ, ਇੱਥੇ ਕੀ ਕਲਾਮ 'ਚ ਲਿਖਿਆ, ਮਿਹਰਬਾਨੀ ਕਰਕੇ ਫਿਰ ਦੁਬਾਰਾ ਇਸ ਨੂੰ ਪੜ੍ਹਿਓ।
ਉਪਰੰਤ ਤੁਸੀਂ
ਉਪਰੰਤ ਤੁਸੀਂ ਪਰਮੇਸ਼ਰ ਦੇ ਅਧੀਨ ਹੋਵੋ।
ਅਧੀਨ ਹੋਵੋ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪ੍ਰਭੂ ਉਹਨਾਂ ਬੱਚਿਆਂ ਨੂੰ ਪਸੰਦ ਕਰਦਾ, ਉਹਨਾਂ ਧੀਆਂ ਨੂੰ ਪਸੰਦ ਕਰਦਾ, ਉਹਨਾਂ ਬੇਟਿਆਂ ਨੂੰ ਪਸੰਦ ਪ੍ਰਭੂ ਕਰਦਾ, ਜਿਹੜੇ ਆਪਣੇ ਪਰਮੇਸ਼ਰ ਦੇ ਅਧੀਨ ਹੋ ਜਾਂਦੇ ਨੇ। ਹਲੀਮਾਂ ਨੂੰ ਪ੍ਰਭੂ ਬਹੁਤ ਪਿਆਰ ਕਰਦਾ, ਹਲੀਮਾਂ ਨੂੰ ਬਹੁਤ ਪ੍ਰਭੂ ਚਾਹੁੰਦਾ ਤੇ ਘਮੰਡੀਆਂ ਦਾ ਪਰਮੇਸ਼ਰ ਸਾਹਮਣਾ ਕਰਦਾ। ਘਮੰਡੀ ਲੋਕ ਪ੍ਰਭੂ ਨੂੰ ਪਸੰਦ, ਘਮੰਡੀ ਸਵਰਗ 'ਚ ਨਹੀਂ ਜਾਣਗੇ। ਘਮੰਡੀ ਜਿਹੜੇ ਨੇ ਨਾ, ਉਹ ਸਵਰਗ 'ਚ ਨਹੀਂ ਜਾ ਸਕਦੇ, ਜਿੰਨਾ ਮਰਜ਼ੀ ਯਤਨ ਲਾ ਲੈਣ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨੇ ਮਰਜ਼ੀ ਪਾਠ ਪੂਜਾ ਕਰ ਲੈਣ, ਜਿੰਨੇ ਮਰਜ਼ੀ ਲੰਗਰ ਲਾ ਲੈਣ, ਜੋ ਮਰਜ਼ੀ ਕਰ ਲੈਣ। ਘਮੰਡ ਜਿਹੜਾ ਹੈ ਨਾ, ਤੇ ਘਮੰਡੀ ਲੋਕ, ਬਾਈਬਲ 'ਚ ਲਿਖਿਆ, ਘਮੰਡੀਆਂ ਦਾ ਪ੍ਰਭੂ ਸਾਹਮਣਾ ਕਰਦਾ ਤੇ ਘਮੰਡੀਆਂ ਨੂੰ ਪ੍ਰਭੂ ਪਸੰਦ ਕਰਦਾ। ਇਨਸਾਨ ਨੂੰ ਮਾਰਦਾ ਕੋਈ ਨਹੀਂ ਆ, ਜਦੋਂ ਵੀ ਮਾਰਦਾ ਆ ਨਾ, ਉਸ ਦਾ ਘਮੰਡ ਮਾਰਦਾ ਹੈ। ਕੌਣ ਮਾਰਦਾ ਭਲਾ? ਘਮੰਡ ਮਾਰਦਾ। ਮਰਦਾ ਤੇ ਨਹੀਂ ਸਾਂ, ਪਰ ਇਹਦੇ ਘਮੰਡ ਨੇ ਮਾਰਿਆ, ਹਨਾ? ਆਪਾਂ ਖਾਸ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਈ ਵਾਰੀ ਵੀ ਮਰਨਾ ਨਹੀਂ ਸੀ ਇਹਨੇ, ਇਹ ਮਰਿਆ ਤਦ ਆ ਕਿ ਘਮੰਡ ਕਰਦਾ ਸੀ। ਤੇ ਘਮੰਡੀਆਂ ਦਾ ਪ੍ਰਭੂ ਸਾਥ ਦਿੰਦਾ, ਪਰ ਹਲੀਮ ਲੋਕ, ਸਹਿਣ ਵਾਲੇ ਲੋਕ, ਲੜਾਈਆਂ ਤੋਂ ਬਚਣ ਵਾਲੇ, ਝਗੜਿਆਂ ਤੋਂ ਬਚਣ ਵਾਲੇ ਔਰ ਪ੍ਰਭੂ ਦੇ ਅਧੀਨ ਰਹਿਣ ਵਾਲੇ, ਉਹ ਹਮੇਸ਼ਾ ਜਿੱਤ ਨੂੰ ਪ੍ਰਾਪਤ ਕਰਦੇ ਨੇ ਤੇ ਕਦੇ ਵੀ ਹਾਰਦੇ ਨਹੀਂ ਆ। ਤੇ ਪ੍ਰਭੂ ਉਹਨਾਂ ਦਾ ਸਾਥ ਦਿੰਦਾ ਤੇ ਪਿਆਰ ਵੀ ਉਹਨਾਂ ਦੇ ਨਾਲ ਕਰਦਾ। ਅਗਲਾ ਵਚਨ ਆਪਾਂ ਸਿੱਖਾਂਗੇ ਬੜੇ ਧਿਆਨ ਦੇ ਨਾਲ।
ਪਰ ਸ਼ੈਤਾਨ ਦਾ ਸਾਹਮਣਾ
ਪਰ ਸ਼ੈਤਾਨ ਦਾ ਸਾਹਮਣਾ ਕਰੋ, ਸ਼ੈਤਾਨ ਨੂੰ ਨੇੜੇ ਨਾ ਆਉਣ ਦਿਓ। ਸ਼ੈਤਾਨ ਤੁਹਾਡੇ ਨੇੜੇ ਨਾ ਆ ਜਾਏ। ਸ਼ੈਤਾਨ ਉਹਨਾਂ ਦੇ ਨੇੜੇ ਆਉਂਦਾ ਜਿੰਨੇ ਘਮੰਡੀ ਲੋਕ ਹੁੰਦੇ ਨੇ, ਘਮੰਡ ਕਰਨ ਵਾਲੇ। ਹਲੀਮ ਜਿਹੜੇ ਨੇ ਨਾ, ਪ੍ਰਕਾਸ਼ ਪਹਿਲਾ ਪਤਰਸ 5 ਦੀ 6 ਚ ਲਿਖਿਆ, ਤੁਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਬਲਵੰਤ ਹੱਥਾਂ ਦੇ ਹੇਠ ਨੀਵਿਆਂ ਕਰੋ, ਉਹ ਤੁਹਾਨੂੰ ਵੇਲੇ ਸਿਰ ਉੱਚਿਆਂ।
ਜਦੋਂ ਤੁਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥਾਂ ਦੇ ਹੇਠ ਨੀਵਿਆਂ ਕਰਦੇ ਹੋ ਨਾ, ਤੇ ਪ੍ਰਭੂ ਤੁਹਾਨੂੰ ਉੱਚਿਆਂ ਫੇਰ ਕਰੇਗਾ। ਓਨਾ ਚਿਰ ਤੁਸੀਂ ਉੱਚਿਆਂ ਨਹੀਂ ਹੋਵੋਗੇ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਸੀਂ ਕੀ ਕਰੋ? ਸ਼ੈਤਾਨ ਦਾ ਸਾਹਮਣਾ ਕਰੋ। ਤੁਹਾਡੀ ਜ਼ਿੰਦਗੀ 'ਚ ਸ਼ੈਤਾਨ ਤੇ ਅੱਵਲ ਤੇ ਆਵੇ ਹੀ ਨਾ। ਸ਼ੈਤਾਨ ਦਾ ਤੇ ਕੰਮ ਹੀ ਨਹੀਂ ਨਾ ਪ੍ਰਭੂ ਦੇ ਲੋਕਾਂ ਦੇ ਕੋਲ ਆਉਣਾ, ਕਿਉਂਕਿ ਪ੍ਰਭੂ ਜੀ ਕਹਿੰਦੇ, ਤੁਸੀਂ ਮੇਰਾ ਨਾਮ ਲਵੋਗੇ ਤੇ ਸ਼ੈਤਾਨ ਤੁਹਾਡੇ ਵਿੱਚੋਂ ਭੱਜ ਜਾਵੇਗਾ। ਤੇ ਤੁਸੀਂ ਨਾਮ ਯਿਸੂ ਮਸੀਹ ਦਾ ਹਰ ਵੇਲੇ ਲਵੋਗੇ, ਹਰ ਵੇਲੇ ਪੁਕਾਰਦੇ ਰਹੋਗੇ, ਪ੍ਰਭੂ ਕੋਲੋਂ ਡਰਦੇ ਰਹੋਗੇ, ਤੇ ਜਿੰਨਾ ਤੁਸੀਂ ਪ੍ਰਭੂ ਕੋਲੋਂ ਡਰੋਗੇ, ਉਸ ਤੋਂ ਵੱਧ ਜ਼ਿਆਦਾ ਸ਼ੈਤਾਨ ਤੁਹਾਡੇ ਕੋਲੋਂ ਡਰੇਗਾ, ਤੁਹਾਡੀ ਜ਼ਿੰਦਗੀ 'ਚ ਆਏਗਾ ਤੇ ਤੁਹਾਡੇ ਘਰ 'ਚ ਰੁਕਾਵਟ ਵੀ ਨਹੀਂ ਆਏਗੀ, ਤੁਹਾਡੇ ਘਰ 'ਚ ਬਿਮਾਰੀ ਵੀ ਨਹੀਂ ਆਏਗੀ, ਕਿਉਂਕਿ ਤੁਹਾਡੇ ਘਰ 'ਚ ਤੇ ਤੁਹਾਡੇ ਮੂੰਹ 'ਚ ਕੌਣ ਆ? ਯਿਸੂ ਮਸੀਹ ਆ। ਤੇ ਜਿਹਦੇ ਕੋਲ ਯਿਸੂ ਹੁੰਦਾ ਨਾ, ਉਹਦੀ ਜ਼ਿੰਦਗੀ ਦੇ ਵਿੱਚ ਕਸ਼ਟ ਨਹੀਂ ਹੁੰਦਾ। ਉਹਦੇ ਕੋਲ ਦੁਨੀਆ ਦੀਆਂ, ਸਵਰਗ ਦੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਸਿਰਫ ਸਮਝਣ ਦੀ ਜ਼ਰੂਰਤ ਆ। ਮੈਂ ਇੱਕ ਵਚਨ ਹੋਰ ਮਿਹਰਬਾਨੀ ਕਰਕੇ ਮੇਰੇ ਨਾਲ ਪੜ੍ਹ ਦਈਏ। ਮੱਤੀ ਦੀ ਅੰਜੀਲ 11 ਬਾਬ ਉਹਦੀ 28 ਆਇਤ ਨੂੰ ਮਿਹਰਬਾਨੀ ਕਰਕੇ ਪੜ੍ਹ ਦਿਓ, ਜਿਹਨੂੰ ਮਿਲ ਗਿਆ। ਔਰ ਥੋੜ੍ਹਾ ਸਮਾਂ ਮੈਂ ਤੁਹਾਡਾ ਲੈਣਾ ਚਾਹੁੰਦਾ। ਥੋੜ੍ਹੇ ਸਮੇਂ ਦੇ ਵਿੱਚ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਸੀਂ ਸਿੱਖੋਗੇ। ਇਹ ਵਚਨ ਨੇ ਹੀ ਤੁਹਾਨੂੰ ਬਚਾਉਣਾ, ਵਚਨ ਹੀ ਤੁਹਾਡੇ ਵਿੱਚੋਂ ਕਮੀਆਂ ਕੱਢੇਗਾ, ਵਚਨ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਵੇਗਾ। ਵੇਖੋ, ਯਿਸੂ ਮਸੀਹ ਜੀ ਦੇ ਕੋਲ ਵਚਨ ਸੀ, ਸ਼ੈਤਾਨ ਉਹਦੇ ਨੇੜੇ ਆਇਆ। ਸ਼ੈਤਾਨ ਨੇ ਸੋਚਿਆ ਕਿ ਇਹ ਵੀ ਭੈਣ ਭੂਪਾਂ ਵਾਂਗੂ ਖਾਲੀ ਆ। ਸ਼ੈਤਾਨ ਨੇ ਸੋਚਿਆ ਕਿ ਰੁਲਦੂ ਭਾ ਵਾਂਗੂ ਇਹ ਵੀ ਖਾਲੀ, ਇਹਦੇ ਕੋਲ ਵੀ ਵਚਨ ਨਹੀਂ ਆ। ਸ਼ੈਤਾਨ ਆ ਗਿਆ ਯਿਸੂ ਦੇ ਸਾਹਮਣੇ। ਔਰ ਯਿਸੂ ਮਸੀਹ ਕਾਹਦੇ ਨਾਲ ਭਰਿਆ ਹੋਇਆ ਸੀ? ਆਤਮਾ ਦੇ ਨਾਲ, ਸਮਰਥ ਦੇ ਨਾਲ ਭਰਿਆ ਹੋਇਆ ਸੀ, ਵਚਨ ਦੇ ਨਾਲ ਭਰਿਆ ਹੋਇਆ ਸੀ। ਤੇ ਜਦੋਂ ਸ਼ੈਤਾਨ ਨੂੰ ਪਤਾ ਲੱਗਾ ਨਾ, ਲੈ ਵੀ ਹੁਣ ਇਹਦੀ ਕਮਜ਼ੋਰੀ ਮੈਂ ਲੱਭ ਲਈ। ਸ਼ੈਤਾਨ ਆਇਆ, ਕਹਿੰਦਾ, ਪੱਥਰਾਂ ਨੂੰ ਕਹਿ ਹਾਂ ਰੋਟੀ ਬਣ ਜਾਏ। ਕਿੱਡੇ ਪਿਆਰ ਨਾਲ ਉਹਨੂੰ ਕਹਿ ਰਿਹਾ ਹੈ, ਕਹਿੰਦਾ, ਪੱਥਰਾਂ ਨੂੰ ਕਹਿ ਰੋਟੀ ਬਣ ਜਾਏ। ਤੇ ਪ੍ਰਭੂ ਯਿਸੂ ਮਸੀਹ ਨੇ ਵਚਨ ਦੇ ਵਿੱਚੋਂ ਗੱਲ ਕੀਤੀ ਕਿ ਬਾਹਰੋਂ ਕੀਤੀ? ਵਚਨ ਚੋਂ ਕੀਤੀ। ਵਚਨ ਚੋਂ ਹੀ ਪ੍ਰਭੂ ਜੀ ਕਹਿੰਦੇ, ਇਨਸਾਨ ਨਿਰਾ ਰੋਟੀ ਦੇ ਨਾਲ ਹੀ ਨਹੀਂ ਜਿਉਂਦਾ। ਤੈਨੂੰ ਕਿਤੇ ਭੁਲੇਖਾ ਨਾ ਹੋਵੇ, ਰੋਟੀ ਦੇ ਨਾਲ ਹੀ ਨਹੀਂ ਜਿਉਂਦਾ।
ਹਰ ਇੱਕ ਪਰਮੇਸ਼ਰ ਦੇ ਮੂੰਹ ਦੇ ਵਿੱਚੋਂ ਜਿਹੜਾ ਵਚਨ ਨਿਕਲਿਆ, ਹਰ ਇੱਕ ਵਚਨ ਜਿਹੜਾ ਉਹਦੇ ਮੂੰਹ ਚੋਂ ਨਿਕਲਿਆ, ਇਨਸਾਨ ਉਹਦੇ ਨਾਲ ਕੀ ਕਰਦਾ ਹੈ? ਜਿਉਂਦਾ ਰਹਿੰਦਾ। ਤੇ ਮੈਂ ਕਹਿੰਦਾ ਇਸ ਕਰਕੇ ਜਿਉਂਦਾ ਵਾਂ ਕਿ ਮੇਰੇ ਵਿੱਚ ਹਰ ਇੱਕ ਪਰਮੇਸ਼ਰ ਦਾ ਵਚਨ ਹੈ। ਤੁਹਾਡੇ ਕੋਲ ਵੀ ਜਦੋਂ ਪਰਮੇਸ਼ਰ ਦਾ ਵਚਨ ਹੋਵੇਗਾ ਨਾ, ਤੁਹਾਡੇ ਵਿੱਚ ਪ੍ਰਭੂ ਦਾ ਵਚਨ ਹੋਵੇਗਾ ਨਾ, ਤੇ ਸ਼ੈਤਾਨ ਆਏਗਾ, ਤੁਹਾਨੂੰ ਪਰਖੇਗਾ, ਤੇ ਜਦੋਂ ਉਹਨੂੰ ਪਤਾ ਲੱਗ ਜਾਏਗਾ ਵੀ ਇਹ ਖਾਲੀ ਨਹੀਂ ਆ, ਇਹ ਭਰੇ ਹੋਏ ਲੋਕ ਨੇ, ਇਹ ਪਵਿੱਤਰ ਆਤਮਾ ਨਾਲ ਵੀ ਭਰੇ ਨੇ, ਮਸਹ ਨਾਲ ਵੀ ਭਰੇ ਹੋਏ ਨੇ, ਵਚਨ ਨਾਲ ਵੀ ਭਰੇ ਹੋਏ ਨੇ, ਤੇ ਉਹ ਫਿਰ ਤੁਹਾਡੇ ਲਾਗੋਂ ਭੱਜ ਜਾਏਗਾ। ਸ਼ੈਤਾਨ ਨਹੀਂ ਤੁਹਾਡੀ ਜ਼ਿੰਦਗੀ ਚ ਆਏਗਾ। ਸ਼ੈਤਾਨ ਉਹਨਾਂ ਦੇ ਕੋਲ ਆਉਂਦਾ ਜਿਹੜਾ ਉਹਦੇ ਆਪਣੇ ਲੋਕ ਨੇ, ਕਿਉਂਕਿ ਪ੍ਰਭੂ ਕਹਿੰਦਾ, ਮੈਂ ਤੁਹਾਨੂੰ ਇਹਨਾਂ ਦੇ ਵਿੱਚੋਂ ਕੱਢ ਲਿਆਂਦਾ ਹੈ। ਹੁਣ ਮੈਂ ਕੀ ਕੀਤਾ? ਤੁਹਾਨੂੰ ਇਹਨਾਂ ਵਿੱਚੋਂ ਕੱਢ ਕੇ ਲੈ ਆਂਦਾ ਹੈ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪ੍ਰਭੂ ਨੇ ਤੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੱਢਿਆ ਹੈ। ਇਸ ਤਰ੍ਹਾਂ ਤੁਹਾਨੂੰ ਹੁਣ ਯਹੂਦੀ ਬਣਾਇਆ, ਯਹੂਦੀ। ਤੇ ਯਹੂਦੀ ਸਾਰੀਆਂ ਕੌਮਾਂ ਨਾਲੋਂ ਉੱਤਮ ਆ, ਉੱਤੇ ਆ। ਤੇ ਯਿਸੂ ਮਸੀਹ ਸਾਡਾ ਕੌਣ ਸੀ? ਯਹੂਦੀ ਸੀ। ਬੋਲੋ ਹਾਲੇਲੂਇਆ। ਯਹੂਦੀਆਂ ਦਾ ਤੇ ਹੱਥ ਕਿਸੇ ਦੇ ਨਾਲ ਟੱਚ ਹੋ ਜੇ ਨਾ, ਤੇ ਉਹ ਸੱਤ ਸੱਤ ਵਾਰੀ ਧੋਂਦੇ ਨੇ। ਜੇ ਕੋਈ ਕੱਪੜਾ ਕਿਸੇ ਨੇ ਯਹੂਦੀਆਂ ਦਾ ਛੂਹ ਲਿਆ ਨਾ, ਤੇ ਉਹ ਆਪਣੇ ਨਾਲੋਂ ਕੱਪੜਾ ਹੀ ਲਾਹ ਕੇ ਸੁੱਟ ਦਿੰਦੇ ਸੀ। ਯਹੂਦੀ ਲੋਕ ਕਹਿ ਦਿੰਦੇ ਨੇ ਈਸਾਈ ਬਣ ਗਈ ਆ। ਉਹ ਈਸਾਈ ਬਣਨਾ ਤੇ ਬੜੀ ਵੱਡੀ ਗੱਲ ਆ। ਈਸਾਈ ਐਡੀ ਵੱਡੀ ਕੌਮ ਆ, ਪਰਮੇਸ਼ਰ ਦੀ ਕੌਮ ਆ, ਪ੍ਰਭੂ ਯਿਸੂ ਦੀ ਕੌਮ ਆ। ਬੋਲੋ ਹਾਲੇਲੂਇਆ। ਯਹੂਦੀ ਲੋਕ ਨੇ, ਔਰ ਯਹੂਦੀਆਂ ਦੇ ਕੋਲ ਪਰਮੇਸ਼ਰ ਨੇ ਗਿਆਨ ਆ। ਯਹੂਦੀਆਂ ਨੂੰ ਪਰਮੇਸ਼ਰ ਨੇ ਗਿਆਨ ਦਿੱਤਾ। ਅੱਜ ਮੋਬਾਈਲ ਜਿਹੜਾ ਅਸੀਂ ਹੱਥਾਂ 'ਚ ਫੜੀ ਫਿਰਦੇ ਆਂ, ਇਹ ਯਹੂਦੀਆਂ ਦੀ ਦੇਣ ਆ। ਕੰਪਿਊਟਰ ਅਸੀਂ ਚਲਾਉਂਦੇ ਆਂ, ਯਹੂਦੀਆਂ ਦੀ ਦੇਣ ਆ। ਇਹ ਮੈਕ ਯਹੂਦੀਆਂ ਦੀ ਦੇਣ ਆ। ਇਹ ਪੱਖੇ ਯਹੂਦੀਆਂ ਦੀ ਦੇਣ ਆ। ਇਹ ਸਾਊਂਡ ਸਿਸਟਮ, ਜੋ ਕੁਝ ਵੀ ਤੁਸੀਂ ਦੁਨੀਆ ਤੇ ਦੇਖਦੇ ਹੋ, ਸਭ ਤੋਂ ਪਹਿਲੇ ਕੌਣ ਬਣਾਉਂਦੇ ਤੇ ਕਿੰਨਾਂ ਦੇ ਕੋਲ ਆਉਂਦਾ? ਯਹੂਦੀਆਂ ਦੇ ਕੋਲ, ਇਸਰਾਈਲੀ ਲੋਕ ਬਣਾਉਂਦੇ ਨੇ। ਬੋਲ ਦੋ। ਤੇ ਅਸੀਂ ਕਿੰਨਾਂ ਦੇ ਪੁੱਤਰ ਆ ਹੁਣ? ਪਰਮੇਸ਼ਰ ਦੇ ਪੁੱਤਰ ਆ, ਯਹੂਦੀ ਆ ਅਸੀਂ। ਯਿਸੂ ਮਸੀਹ ਸਾਡਾ ਪਿਤਾ, ਉਹ ਯਹੂਦੀ ਆ, ਤੇ ਅਸੀਂ ਵੀ ਕੌਣ ਆ? ਯਹੂਦੀ। ਅਸੀਂ ਈਸਾਈ ਨਹੀਂ ਆ। ਬੋਲੋ ਹਾਲੇਲੂਇਆ।
ਅਸੀਂ ਐਡੇ ਵੱਡੇ ਪਰਮੇਸ਼ਰ ਦੇ ਪੁੱਤਰ ਆਂ, ਐਡੇ ਵੱਡੇ ਆਂ। ਇਹ ਤੇ ਯਿਸੂ ਮਸੀਹ ਨੇ ਕਾਨੂੰਨ ਖਤਮ ਕੀਤਾ ਵੀ ਨਫ਼ਰਤ ਨਹੀਂ, ਪਿਆਰ ਯਿਸੂ ਮਸੀਹ ਲੈ ਕੇ ਆਇਆ। ਯਿਸੂ ਮਸੀਹ ਨੇ ਯਹੂਦੀਆਂ ਦੇ, ਇੱਕ ਯਹੂਦੀ ਹੋ ਕੇ ਗੈਰ ਕੌਮਾਂ ਦੇ ਘਰ ਚੋਂ ਖਾਧਾ। ਤੁਹਾਨੂੰ ਪਤਾ ਹੈ, ਇੱਕ ਖੂਹ ਦੇ ਉੱਤੇ ਔਰਤ ਪਾਣੀ ਭਰ ਰਹੀ ਸੀ। ਯਿਸੂ ਮਸੀਹ ਨੇ ਕਿਹਾ ਕਿ ਤੂੰ ਮੈਨੂੰ ਪਾਣੀ ਪਿਲਾ। ਮੈਂ ਪੂਰਾ ਵਚਨ ਨਹੀਂ, ਮੈਂ ਥੋੜ੍ਹਾ ਜਿਹਾ ਦੱਸੂੰਗਾ। ਯਿਸੂ ਮਸੀਹ ਨੂੰ ਔਰਤ ਕਹਿੰਦੀ, ਪਤਾ ਕੀ ਕਹਿੰਦੀ? ਕਿ ਯਹੂਦੀ ਹੋ ਕੇ ਤੂੰ ਸਾਮਰੀਆਂ ਦੇ ਕੋਲ ਪਾਣੀ ਮੰਗਦਾ। ਬੋਲੋ ਹਾਲੇਲੂਇਆ। ਉਸ ਔਰਤ ਨੂੰ ਪਤਾ ਸੀ ਕਿ ਯਹੂਦੀਆਂ ਦੇ ਸਾਮਰੀਆਂ ਦੇ, ਸਾਮਰੀ ਭਾਵ ਗੈਰ ਕੌਮ। ਬੋਲੋ ਹਾਲੇਲੂਇਆ। ਤੇ ਯਹੂਦੀਆਂ ਦੇ ਸਾਮਰੀਆਂ ਦਾ ਪਰਛਾਵਾਂ ਵੀ ਪੈ ਜਾਂਦਾ ਸੀ ਨਾ ਕਿਤੇ, ਤੇ ਉਹ ਆਪਣੇ ਆਪ ਨੂੰ ਜਾ ਕੇ ਸੱਤ ਵਾਰੀ ਸਾਬਣ ਲਾਉਂਦੇ ਸੀ, ਨਹਾਉਂਦੇ ਸੀ, ਤੇ ਇਹਨਾਂ ਦਾ ਕੀ ਪੈ ਗਿਆ? ਸਾਡੇ ਤੇ ਪਰਛਾਵਾਂ ਪੈ ਗਿਆ, ਅਸੀਂ ਉਹਨਾਂ ਦੇ ਵਿੱਚੋਂ ਵਾਂ, ਤੁਹਾਨੂੰ ਕਿਤੇ ਭੁਲੇਖਾ ਨਾ ਹੋਵੇ। ਬੋਲੋ ਹਾਲੇਲੂਇਆ, ਹਨਾ? ਪਰ ਯਿਸੂ ਮਸੀਹ ਨੇ ਕਿਹਾ, ਨਹੀਂ, ਮੈਂ ਪਿਆਰ ਵੰਡਣ ਆਇਆ ਤੇ ਤੁਸੀਂ ਵੀ ਕੀ ਕਰੋ? ਪਿਆਰ। ਗੈਰ ਕੌਮਾਂ ਨਾਲ ਪਿਆਰ ਕਰੋ, ਲੜਨਾ ਨਹੀਂ ਉਹਨਾਂ ਦੇ ਨਾਲ। ਯਿਸੂ ਮਸੀਹ ਨੇ ਲੜਨਾ ਨਹੀਂ ਸਿਖਾਇਆ, ਪਿਆਰ ਸਿਖਾਇਆ। ਤੇ ਪ੍ਰਭੂ ਜੀ ਕੀ ਕਹਿੰਦੇ ਨੇ? ਜਿਹਾ ਪਿਆਰ ਮੈਂ ਕਰਦਾ ਹਾਂ, ਤਿਹਾ ਤੁਸੀਂ ਵੀ ਇੱਕ ਦੂਜੇ ਦੇ ਨਾਲ ਕਰਿਆ। ਨਫ਼ਰਤ ਕਰਨੀ ਪ੍ਰਭੂ ਨੇ ਨਹੀਂ ਸਿਖਾਇਆ। ਔਰ ਜਿੱਦਾਂ ਦੇ ਪ੍ਰਭੂ ਦੀ ਕੌਮ ਆ ਨਾ, ਜਿੱਦਾਂ ਦੇ ਪ੍ਰਭੂ ਦੀ ਪਰਜਾ ਵਾ, ਤੇ ਜਿਹੜੀ ਜਾਤ ਦੇ ਵਿੱਚ ਪ੍ਰਭੂ ਆ ਨਾ, ਉਹ ਯਹੂਦੀ ਨੇ, ਤੇ ਯਹੂਦੀਆਂ ਦੇ ਕੋਲ ਵੱਡੀ ਸਮਝ ਤੇ ਬੁੱਧ ਗਿਆਨ ਹੁੰਦਾ। ਬੋਲੋ ਹਾਲੇਲੂਇਆ। ਤਾਂਹੀਏ ਤੇ ਪ੍ਰਭੂ ਕਹਿੰਦਾ, ਮੇਰੇ ਕੋਲ ਆਓ, ਜਿਹਨੂੰ ਬੁੱਧ ਦਾ ਘਾਟਾ ਮੇਰੇ ਕੋਲ ਆ ਕੇ ਲੈ ਲਵੇ, ਮੈਂ ਉਹਨੂੰ ਗਿਆਨ ਨਾਲ ਭਰ ਦਿਆਂਗਾ, ਮੈਂ ਉਹਨੂੰ ਸਮਝ ਦੇ ਨਾਲ ਭਰ ਦਿਆਂਗਾ, ਮੈਂ ਉਹਨੂੰ ਮੁਕਤੀ ਦੇਵਾਂਗਾ, ਮੈਂ ਉਹਨੂੰ ਸ਼ਾਂਤੀ ਦੇਵਾਂਗਾ, ਮੈਂ ਉਹਨੂੰ ਨਿਜਾਤ ਦੇਵਾਂਗਾ, ਮੈਂ ਉਹਦੇ ਸਾਰੇ ਗਮ ਚੁੱਕ ਲੂੰਗਾ, ਉਹਦੇ ਸਾਰੇ ਪਾਪਾਂ ਨੂੰ ਮਾਫ ਕਰ ਦੇਵਾਂਗਾ। ਪ੍ਰਭੂ ਸਾਰੇ ਪਾਪ ਮਾਫ ਕਰ ਦਿੰਦਾ, ਕਿਸੇ ਕੋਲ ਪਾਪ ਮਾਫ ਕਰਨ ਦਾ ਅਧਿਕਾਰ ਨਹੀਂ ਹੈਗਾ। ਰਸੂਲਾਂ ਦੇ ਕਰਤੱਬ 4 ਦੀ 12 ਦੇ ਵਿੱਚ ਲਿਖਿਆ, ਮੁਕਤੀ ਕਿਸੇ ਦੂਸਰੇ ਦੇ ਕੋਲ ਹੈਗੀ? ਆਕਾਸ਼ ਦੇ ਹੇਠਾਂ ਇਹਨਾਂ ਮਨੁੱਖਾਂ ਵਿੱਚ ਕੋਈ ਦੂਸਰਾ ਨਾਮ ਨਹੀਂ ਦਿੱਤਾ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ। ਇਹ ਬਾਈਬਲ ਦੇ ਵਿੱਚ ਲਿਖਿਆ, ਖੁਦ ਯਿਸੂ ਮਸੀਹ ਨੇ ਆਤਮਾ ਦੇ ਦੁਆਰਾ ਲਿਖਾਇਆ ਹੈ। ਬਚਾਓ ਨਹੀਂ ਆ ਕਿਸੇ ਕੋਲ, ਕਿਉਂਕਿ ਪ੍ਰਭੂ ਨੇ ਕਿਹਾ, ਆਕਾਸ਼ ਦੇ ਹੇਠਾਂ ਇਹਨਾਂ ਮਨੁੱਖਾਂ ਦੇ ਵਿੱਚ ਕੋਈ ਦੂਸਰਾ ਨਾਮ ਨਹੀਂਗਾ, ਕੋਈ ਦੂਸਰਾ ਨਾਮ ਨਹੀਂ ਹੈਗਾ ਇਹ ਭੁਲੇਖਾ ਕੱਢ ਦਿਓ। ਇੱਕ ਹੀ ਨਾਮ ਆ ਜਿਹੜਾ ਸਵਰਗ ਤੋਂ ਆਇਆ, ਜਿਹਦਾ ਨਾਮ, ਉੱਚੀ ਆਵਾਜ਼ ਨਾਲ ਬੋਲੋ, ਜਿਹਦਾ ਨਾਮ ਯਿਸੂ ਮਸੀਹ ਆ। ਉਹੀ ਤੁਹਾਨੂੰ ਬਚਾ ਸਕਦਾ, ਉਹੀ ਤੁਹਾਨੂੰ ਸਵਰਗ ਦੇ ਵਿੱਚ ਲਿਜਾ। ਕੋਈ ਸਵਰਗ ਵਿੱਚ ਨਹੀਂ ਲਿਜਾ ਸਕਦਾ, ਕਿਉਂਕਿ ਨਾ ਕੋਈ ਸਵਰਗ ਤੋਂ ਆਇਆ ਤੇ ਨਾ ਹੀ ਕੋਈ ਸਵਰਗ ਦੇ ਰਾਹ ਨੂੰ ਗਿਆ। ਯਿਸੂ ਸਵਰਗ ਤੋਂ ਆਇਆ ਤੇ ਯਿਸੂ ਤਾਂ ਹੀ ਇਹਦੇ ਸਵਰਗ ਦੀਆਂ ਗੱਲਾਂ ਕਰਦੇ ਨੇ। ਕਹਿੰਦਾ, ਜਿੱਥੇ ਮੈਂ ਜਾਂਦਾ ਹਾਂ, ਉੱਥੇ ਹੀ ਤੁਹਾਨੂੰ ਲੈ ਕੇ ਜਾਵਾਂਗਾ। ਇਹ ਯਿਸੂ ਕਹਿੰਦਾ ਹੈ ਨਾ, ਹੋਰ ਕਿਸੇ ਨੇ ਕਿਹਾ? ਸਾਰੇ ਤੇ ਕਹਿੰਦੇ ਉਹ ਆ, ਯਿਸੂ ਕਹਿੰਦਾ ਮੈਂ ਆ, ਹਨਾ? ਤੁਸੀਂ ਜਿੰਨੇ ਵੀ ਦੇਖ ਲਓ, ਉਹ ਕਹਿਣਗੇ ਉਹ ਆ, ਪਰ ਉਹਨਾਂ ਨੂੰ ਪੁੱਛੋ ਨਾ ਉਹ ਕੌਣ ਆ, ਉਹਨਾਂ ਨੂੰ ਪਤਾ ਹੀ ਨਹੀਂ। ਯਿਸੂ ਕਹਿੰਦਾ, ਰਾਹ, ਸੱਚਾਈ ਤੇ ਜੀਵਨ ਮੈਂ ਹਾਂ, ਮੇਰੇ ਵਸੀਲੇ ਤੋਂ ਬਿਨਾ ਕੋਈ ਪਿਤਾ ਪਰਮੇਸ਼ਰ ਦੇ ਕੋਲ ਨਹੀਂ ਕੋਈ ਜਾ ਸਕਦਾ। ਉਹਦੇ ਵਸੀਲਾ, ਵਿਚੋਲਾ ਯਿਸੂ ਮਸੀਹ ਆ। ਜਿਹੜਾ ਯਿਸੂ ਦੇ ਕੋਲ ਆਏਗਾ, ਤੋਬਾ ਕਰੇਗਾ, ਬਪਤਿਸਮਾ ਲਵੇਗਾ, ਯਿਸੂ ਮਸੀਹ ਨੂੰ ਆਪਣਾ ਪ੍ਰਭੂ ਮੰਨ ਲੇਗਾ ਤੇ ਉਹ ਸਵਰਗ ਵਿੱਚ ਚਲਿਆ। ਨਹੀਂ ਤਾਂ ਸਵਰਗ 'ਚ ਕੋਈ ਜਾਏਗਾ ਨਹੀਂ। ਚਾਹੇ ਜਿੰਨੇ ਮਰਜ਼ੀ ਲੰਗਰ ਲਾਏ ਹੋਣ, ਜਿੰਨੇ ਮਰਜ਼ੀ ਦਾਨ ਪੁੰਨ ਕੀਤੇ ਹੋਣ, ਚਾਹੇ ਜਿੰਨਾ ਮਰਜ਼ੀ ਉਹਨਾਂ ਨੇ ਜੋ ਮਰਜ਼ੀ ਕੀਤਾ ਹੋਏ, ਚਾਹੇ ਵੱਡੀਆਂ ਵੱਡੀਆਂ ਬੁਲੰਦੀਆਂ ਨੂੰ ਛੂਹਿਆ ਹੋਵੇ, ਚਾਹੇ ਵੱਡੇ ਵੱਡੇ ਕੰਮ ਕੀਤੇ ਹੋਣਗੇ, ਪਰ ਸਵਰਗ ਦਾ ਰਾਹ ਨਹੀਂ ਜਾਣਦੇ ਤੇ ਸਵਰਗ 'ਚ ਜਾਣਗੇ? ਕਿਉਂਕਿ ਸਵਰਗ ਦਾ ਰਾਹ ਤੇ ਇੱਕੋ ਹੀ ਜਾਣਦਾ ਹੈ ਨਾ, ਯਿਸੂ ਮਸੀਹ, ਹੈ ਨਾ? ਰਾਹ ਯਿਸੂ ਮਸੀਹ ਜਾਣਦਾ। ਚਲੋ, ਇੱਕ ਵਚਨ, ਆਖਰੀ ਵਚਨ ਪੜ੍ਹ ਦਿਓ, ਫਿਰ ਆਪਾਂ ਬੰਦ ਕਰਾਂਗੇ।
ਹੇ ਸਾਰੇ ਥੱਕੇ ਹੋਇਓ।
ਇੱਥੇ ਕੀ ਲਿਖਿਆ? ਹੇ ਸਾਰੇ ਥੱਕੇ ਹੋਇਓ ਭਾਰ ਦੇ ਹੇਠ ਦੱਬਿਓ।
ਅਤੇ ਭਾਰ ਹੇਠ
ਪ੍ਰਭੂ ਕਿੰਨਾਂ ਨੂੰ ਬੁਲਾਉਂਦਾ ਜੇ? ਜਿਹੜੇ ਭਾਰ ਦੇ ਹੇਠ ਦੱਬੇ ਹੋਏ ਨੇ, ਜਿਹੜੇ ਬੋਝ ਦੇ ਥੱਲੇ ਦੱਬੇ ਨੇ, ਜਿਹੜੇ ਪਾਪ ਵਿੱਚ ਦੱਬੇ ਪਏ ਨੇ, ਜਿਹੜੇ ਮੁਸੀਬਤਾਂ 'ਚ ਦੱਬੇ ਹੋਏ ਨੇ, ਜਿੰਨੇ ਵੀ ਭੂਤਾਂ ਦੇ ਸਤਾਏ, ਜਾਦੂਗਰ, ਜਿੰਨੇ ਵੀ ਲਾਚਾਰ, ਜਿੰਨੇ ਵੀ ਬਿਮਾਰ, ਜਿੰਨੇ ਵੀ ਕਮਜ਼ੋਰ, ਜਿੰਨੇ ਵੀ ਬੋਝ ਦੇ ਥੱਲੇ ਦੱਬੇ ਨੇ, ਯਿਸੂ ਮਸੀਹ ਕਹਿੰਦਾ, ਹੇ ਥੱਕੇ ਹੋਇਓ, ਭਾਰ ਦੇ ਹੇਠ ਦੱਬਿਓ, ਮੇਰੇ ਕੋਲ ਆ ਜਾਓ ਤੇ ਮੈਂ ਤੁਹਾਨੂੰ ਆਰਾਮ। ਫਿਰ ਇੱਥੇ ਯਿਸੂ ਮਸੀਹ ਆਪਣੇ ਆਪ ਨੂੰ ਕਹਿੰਦਾ ਨਾ, ਮੈਂ ਹੀ ਤੁਹਾਨੂੰ ਕੀ ਦਵਾਂਗਾ? ਤੇ ਯਿਸੂ ਮਸੀਹ ਆਰਾਮ ਦਿੰਦਾ ਤੇ ਲੋਕੀ ਆਰਾਮ ਪਾਉਂਦੇ ਨੇ, ਹਨਾ? ਤੇ ਤਾਂਹੀਏ ਤੇ ਚਰਚ ਵੱਲ ਆਉਂਦੇ ਨੇ, ਕਿਉਂਕਿ ਉੱਥੋਂ ਕੀ ਮਿਲਦਾ? ਆਰਾਮ। ਕੱਲਾ ਆਰਾਮ ਹੀ ਨਹੀਂ ਮਿਲਦਾ, ਯਿਸੂ ਮਸੀਹ ਮੁਕਤੀ ਵੀ ਦਿੰਦਾ। ਕੱਲੀ ਮੁਕਤੀ ਨਹੀਂ, ਪ੍ਰਭੂ ਯਿਸੂ ਮਸੀਹ ਸ਼ਾਂਤੀ ਵੀ ਦਿੰਦਾ। ਕੱਲੀ ਸ਼ਾਂਤੀ ਨਹੀਂ, ਯਿਸੂ ਆਪਣੇ ਗਲ ਦੇ ਨਾਲ ਲਾਉਂਦਾ ਤੇ ਉਹਨੂੰ ਆਪਣੇ ਕੋਲ ਬਿਠਾਉਂਦਾ ਤੇ ਉਹਨੂੰ ਨਾਲ ਲੈ ਜਾਂਦਾ ਹੈ। ਇੱਕ ਵਾਰੀ ਉੱਚੀ ਬੋਲੋ।
ਮੈਂ ਇੱਕ ਵੀਡੀਓ ਸੁਣ ਡਿਆ ਹਾਂ, ਤੁਹਾਨੂੰ ਪਤਾ ਕੀ ਕਹਿੰਦੇ? ਗਰੀਬ ਲੋਕ ਜਾਂਦੇ ਨੇ ਜਿਨ੍ਹਾਂ ਨੂੰ ਆ ਕਹਿੰਦਾ ਅਨਬੁੱਧੀ ਲੋਕ ਜਾਂਦੇ ਨੇ ਚਰਚਾਂ ਦੇ ਵਿੱਚ। ਲੈ, ਤੁਸੀਂ ਭਈ ਅਨਬੁੱਧੀ ਲੋਕ ਹੋ। ਇਹ ਕੁੜੀ ਨੇ BA, ਕਿਸੇ ਨੇ MA, ਤਗੜੇ ਤਗੜੇ ਪੜ੍ਹੇ ਲਿਖੇ, ਗੱਡੀਆਂ ਵਾਲੇ, ਉਹਨਾਂ ਨੂੰ ਕਹਿੰਦੇ ਵਿਚਾਰੇ ਗਰੀਬ ਆ ਨਾ, ਇਹਨਾਂ ਨੂੰ ਅਸੀਂ ਨਹੀਂ ਪੁੱਛ ਸਕੇ। ਲੈ, ਕਹਿੰਦੇ ਅਸੀਂ ਗਲ ਨਹੀਂ ਲਾਇਆ ਤੇ ਇਹਨਾਂ ਨੇ ਲਾ ਲਿਆ। ਅਸੀਂ ਨਹੀਂ ਲਾਇਆ, ਯਿਸੂ ਨੇ ਗਲ ਨਾਲ ਲਾਇਆ। ਅਸੀਂ ਨਹੀਂ ਬੁਲਾਉਂਦੇ, ਯਿਸੂ ਬੁਲਾਉਂਦਾ। ਯਿਸੂ ਨੇ ਕਿਹਾ, ਹੇ ਥੱਕੇ ਹੋਇਓ, ਭਾਰ ਹੇਠ ਦੱਬਿਓ, ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਆਰਾਮ। ਉਹ ਯਿਸੂ ਆਰਾਮ ਦਿੰਦਾ, ਉਹਨਾਂ ਨੂੰ ਆਰਾਮ ਮਿਲਦਾ, ਉਹ ਸ਼ਾਂਤੀ ਪਾਉਂਦੇ, ਉਹ ਮੁਕਤੀ ਪਾਉਂਦੇ, ਉਹ ਚੰਗਿਆਈ ਪਾਉਂਦੇ, ਫੇਰ ਯਿਸੂ ਦੇ ਕੋਲ ਆਉਂਦੇ ਨੇ। ਓਨਾ ਚਿਰ ਯਿਸੂ ਦੇ ਕੋਲ ਆਉਂਦੇ। ਉਹ ਸਾਨੂੰ ਤੇ ਪਹਿਲੋਂ ਕਹਿੰਦੇ, ਮੇਰੀ ਬੇਬੇ ਚੰਗੀ ਹੋ ਜਾਏਗੀ, ਮੇਰੇ ਪਾਪੇ ਦੀ ਬਵਾਸੀਰ ਖਤਮ ਹੋ ਜਾਏਗੀ, ਮੇਰੇ ਪਾਪੇ ਨੂੰ ਗੁਰਦੇ ਨਵੇਂ ਪੈ ਜਾਣਗੇ। ਸਾਨੂੰ ਤੇ ਪਹਿਲੇ ਸਾਡੇ ਅਗਾੜੀ ਉਹਨਾਂ ਨੇ ਰੱਖਿਆ ਹੁੰਦਾ। ਤੇ ਅਸੀਂ ਵੀ ਯਿਸੂ ਦੇ ਅੱਗੇ ਕਹਿੰਦੇ ਆ ਵੀ ਚਰਚ 'ਚ ਆਓ, ਪ੍ਰਭੂ ਨੂੰ ਦਿਲ ਦਿਓ, ਪ੍ਰਭੂ ਦੇ ਅੱਗੇ ਮਨ ਫਿਰਾਓ ਤੇ ਤੁਹਾਡੀ ਬਵਾਸੀਰ ਕੀ, ਤੁਹਾਡੇ ਪੂਰੇ ਖਾਨਦਾਨ ਦੀ ਬਵਾਸੀਰ ਖਤਮ ਹੋ ਜਾਏਗੀ। ਬੋਲੋ ਹਾਲੇਲੂਇਆ। ਹਨਾ? ਚਿੜ ਚਿੜਾਉਣਾ ਇਹ ਵੀ ਕੀ ਆ? ਬਵਾਸੀਰ ਹੀ ਆ। ਹੈਂ? ਮਸੀਹ ਦੇ ਲੋਕਾਂ ਕੋਲੋਂ ਚਿੜੀ ਜਾਣਾ, ਕਹੀ ਜਾਣਾ ਕਿ ਉਹ ਲੈ, ਉਹ ਇਹਨਾਂ ਦਾ ਪੰਡਾਲ ਭਰ ਗਿਆ, ਲੈ ਸਾਡਾ ਕਿਉਂ ਨਹੀਂ ਭਰਦਾ? ਤੁਹਾਡਾ ਕਿੱਥੋਂ ਭਰੇ? ਯਿਸੂ ਮਸੀਹ ਚੰਗਿਆਈ ਦਿੰਦਾ। ਬੋਲੋ ਹਾਲੇਲੂਇਆ। ਯਿਸੂ ਮਸੀਹ ਭੂਤ ਕੱਢਦਾ ਉਸੇ ਵੇਲੇ, ਉਸੇ ਵੇਲੇ ਲੋਕੀ ਨਿਜਾਤ ਪਾਉਂਦੇ ਨੇ, ਹਨਾ? ਤੇ ਭਾਈ ਜਿੱਧਰੋਂ ਨਿਜਾਤ ਮਿਲਦੀ, ਲੋਕਾਂ ਨੇ ਉੱਧਰ ਹੀ ਆਉਣਾ। ਜਿੱਧਰੋਂ ਮੁਕਤੀ ਮਿਲਦੀ, ਉੱਧਰ ਹੀ ਜਾਣਾ। ਜਿੱਥੋਂ ਸ਼ਾਂਤੀ ਮਿਲਦੀ, ਲੋਕਾਂ ਨੇ ਤੇ ਉੱਧਰ ਹੀ ਜਾਣਾ। ਸਾਡਾ ਤੇ ਐਵੇਂ ਨਾਂ ਲੱਗਦਾ, ਕਰਦਾ ਤੇ ਸਾਡਾ ਯਿਸੂ ਆ। ਇੱਕ ਵਾਰੀ ਬੋਲ ਦੋ। ਸਾਡਾ ਤੇ ਐਵੇਂ ਨਾਂ ਹੀ ਆ, ਪਾਸਟਰ ਪਾਸਟਰ ਪੂਟਰ ਨਹੀਂ ਕਰਦੇ। ਇਹ ਯਿਸੂ ਨੇ ਬੁਲਾਇਆ ਤੁਹਾਨੂੰ। ਯਿਸੂ ਨੇ ਕਿਹਾ ਕਿ ਹੇ ਥੱਕੇ ਹੋਇਓ, ਉਹ ਕਹਿੰਦਾ ਥੱਕ ਗਏ ਹੋ ਨਾ, ਫੇਰ ਆਓ। ਤੇ ਜਿੰਨੇ ਵੀ ਸਾਡੇ ਕੋਲ ਆਉਂਦੇ ਨੇ ਨਾ ਚਰਚ ਦੇ, ਥੱਕੇ ਹੋਏ ਆਉਂਦੇ ਵਿਚਾਰੇ, ਵਿਚਾਰੇ ਨਹੀਂ ਆਏ, ਪੜ੍ਹੇ ਲਿਖੇ ਲੋਕ ਨੇ, ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹਨਾਂ ਦੀਆਂ, ਇਹ ਬੁੱਧੀ ਵਾਲੇ ਨੇ। ਪ੍ਰਭੂ ਦੇ ਕਲਾਮ 'ਚ ਲਿਖਿਆ, ਪਹਿਲੋਂ ਤੁਹਾਡੇ ਕੋਲ ਬੁੱਧ ਨਹੀਂ ਸੀ, ਹੁਣ ਤੁਹਾਡੇ ਕੋਲ ਕੀ ਆ ਗਈ ਆ? ਤੁਸੀਂ ਬੁੱਧ ਵਾਲੇ ਹੋ ਗਏ ਹੋ। ਹੁਣ ਤੇ ਉਹ ਬੁੱਧ ਵਾਲੇ ਹੋ ਗਏ ਨੇ, ਉਹਨਾਂ ਦੇ ਕੋਲ ਗਿਆਨ ਆ ਗਿਆ, ਹੁਣ ਤੇ ਉਹ ਸਮਝ ਵਾਲੇ ਹੋਣਗੇ, ਹੁਣ ਉਹ ਪਿੱਛੇ ਮੁੜਨ ਵਾਲੇ, ਹਨਾ? ਹੁਣ ਪਤਾ ਕੀ ਕਹਿੰਦੇ ਨੇ? ਮੈਂ ਪਿੱਛੇ ਨਹੀਂ ਮੁੜਨਾ, ਹੁਣ ਮੈਂ ਬਣਨਾ ਪ੍ਰਭੂ ਦਾ ਦਾਸ ਬਣਨਾ। ਹੁਣ ਇਹ ਦਾਸ ਬਣਨ ਲਈ ਆਉਂਦੇ ਨੇ।
ਪ੍ਰਭੂ ਕੀ ਕਹਿੰਦਾ? ਹੇ ਥੱਕੇ ਹੋਇਓ, ਭਾਰ ਦੇ ਹੇਠ ਦੱਬਿਓ, ਮੇਰੇ ਕੋਲ ਆਓ ਤੇ ਮੈਂ ਹੀ ਤੁਹਾਨੂੰ ਆਰਾਮ। ਤੇ ਜਿੰਨੇ ਕਿਹਾ ਆਰਾਮ ਉਹੀ ਦਿੰਦਾ ਨਾ, ਹਨਾ? ਹੁਣ ਪ੍ਰਭੂ ਨੇ ਆਰਾਮ ਕਿਹਾ ਤੇ ਉਹੀ ਆਰਾਮ ਦਿੰਦਾ। ਕਿਉਂ? ਕਿਉਂ ਭਾਜੀ? ਹਾਂਜੀ, ਆਰਾਮ ਯਿਸੂ ਦਿੰਦਾ ਨਾ। ਤੇ ਜਦੋਂ ਯਿਸੂ ਆਰਾਮ ਦਿੰਦਾ ਤੇ ਲੋਕਾਂ ਨੇ ਯਿਸੂ ਨੂੰ ਪਸੰਦ ਕਰਦੇ, ਯਿਸੂ ਕੋਲ ਆਉਣਾ ਕਿ ਦੂਜੇ ਕੋਲ ਆਉਣਾ, ਹਨਾ? ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਯਿਸੂ ਮਸੀਹ ਤੁਹਾਨੂੰ ਯਿਸੂ ਨੇ ਬੁਲਾਇਆ। ਵੇਖੋ ਤੁਸੀਂ, ਕਿੰਨੀ ਬਾਰਿਸ਼ ਹੋ ਰਹੀ ਸੀ, ਕਿੰਨਾ ਚਿੱਕੜ ਸੀ, ਫਿਰ ਵੀ ਤੁਸੀਂ ਪ੍ਰਭੂ ਦੇ ਕੋਲ ਆਏ, ਫਿਰ ਵੀ ਤੁਸੀਂ, ਕਿਉਂਕਿ ਪ੍ਰਭੂ ਦੇ ਨਾਲ ਤੁਸੀਂ ਪਿਆਰ ਕਰਦੇ ਹੋ। ਇਹੀ ਪਿਆਰ ਤੁਹਾਡੇ ਵਿੱਚ ਬਣਿਆ ਰਵੇ ਤੇ ਇਹੀ ਪਿਆਰ ਤੁਹਾਨੂੰ ਸਵਰਗ 'ਚ ਲੈ ਕੇ ਜਾਏਗਾ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਜਿਨ੍ਹਾਂ ਨੂੰ ਵਧੀਆ ਲੱਗਾ, ਇੱਕ ਵਾਰੀ ਤਾਲੀ ਜ਼ਰੂਰ ਮਾਰੋ। ਖੁਦਾ ਤੁਹਾਨੂੰ ਬਰਕਤ ਦੇਵੇ।